ਹੁਣ ਗੱਲ ਤੁਹਾਨੂੰ ਕਰਨਾ ਚਾਹੁੰਦਾ ਕਿ ਅੱਜ ਅਹ, ਪਹਿਲਾਂ ਤਾਂ BJP ਨੇ ਕੁਝ ਦਿਨ ਪਹਿਲਾਂ ਉਹਨਾਂ ਦਾ ਉਮੀਦਵਾਰ ਵੀ ਜਿਹੜਾ ਹੈਗਾ ਉਹ ਲਾਈਵ ਹੋਇਆ ਸੀ ਕਿ ਇੱਕ ਚਿੱਠੀ ਕੱਢ ਦਿੱਤੀ ਕੇਸੀ ਵੇਣੂਗੋਪਾਲ ਦੇ ਦਸਤਖਤਾਂ ਦੇ ਥੱਲੇ ਕਿ ਫਲਾਂ ਬੰਦੇ ਨੂੰ ਫਲਾਂ ਕਨਸਟੀਟਿਊਂਸੀ ਦਾ ਇੰਚਾਰਜ ਬਣਾ ਦਿੱਤਾ ਗਿਆ, ਜਾਣੀ ਕਿ ਸਾਡੇ ਜਿਹੜੇ ਕੰਟੈਸਟਡ ਕੈਂਡੀਡੇਟ ਹੈ, ਐਮਐਲਏ ਹੈ, ਜਾਣੀ ਕਿ ਡਾਬਰ ਸਾਹਿਬ ਦੀ ਜਗ੍ਹਾ ਤੇ ਕੋਈ ਹੋਰ ਲਾਤਾ, ਸੰਜੇ ਤਲਵਾਰ ਸਾਹਿਬ ਦੀ ਜਗ੍ਹਾ ਤੇ ਹੋਰ ਲਾਤਾ, ਸੰਧੂ ਦੀ ਜਗ੍ਹਾ ਤੇ ਕੋਈ ਹੋਰ ਲਾਤਾ। ਇਸ ਤਰ੍ਹਾਂ ਦੀ ਚਿੱਠੀ ਕੱਢ ਕੇ ਤੇ ਰਵਨੀਤ ਬਿੱਟੂ ਲਾਈਵ ਹੋਏ ਸੀ ਕਿ ਦੇਖੋ ਕਾਂਗਰਸੀਆਂ ਨਾਲ ਕੀ ਹੋ ਰਿਹਾ। ਬਿਲਕੁਲ ਝੂਠੀ ਚਿੱਠੀ ਉਹ ਕਢਾਈ ਸੀ BJP ਨੇ ਔਰ ਆਪ ਹੀ ਮੁੜ ਕੇ ਲਾਈਵ ਹੋਣ ਲੱਗਿਆ ਪਰ ਆਦਰਨੀਯ ਉਮੀਦਵਾਰ ਸਾਹਿਬ ਬਿੱਟੂ ਜੀ। ਅੱਜ ਕੀ ਹੋਇਆ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਮੇਰੇ ਵਰਗੀ ਆਵਾਜ਼ ਦੇ ਨਾਲ ਲੋਕਾਂ ਨੂੰ ਇੱਕ ਵੌਇਸ ਮੈਸੇਜ ਛੱਡਿਆ ਗਿਆ ਕਿ ਮੈਂ Raja Warring ਬੋਲ ਰਿਹਾ ਕਿ ਆਪਣੀ ਕੋਈ ਲੜਾਈ ਨਹੀਂ ਰਹਿ ਗਈ, ਇਸ ਕਰਕੇ ਤੁਸੀਂ Aam Aadmi Party ਨੂੰ ਵੋਟਾਂ ਪਾ ਦਿਓ। ਝਾੜੂ ਵਾਲਿਓ, ਮਾੜੀ ਮੋਟੀ ਤਾਂ ਸ਼ਰਮ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। Punjab ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ ਤੇਰਾਂ ਜ਼ੀਰੋ ਕਿ ਅਸੀਂ ਫੱਟੇ ਚੱਕ ਦਿਆਂਗੇ। ਢਾਈ ਸਾਲਾਂ ਦੀ ਤੁਹਾਡੀ ਸਰਕਾਰ ਹੈ, ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਤੁਸੀਂ ਵੌਇਸ ਮੈਸੇਜ ਭੇਜ ਰਹੇ ਹੋ ਲੋਕਾਂ ਨੂੰ ਕਿ Raja Warring ਆਪ ਕਹਿ ਰਿਹਾ ਹੈ ਕਿ Aam Aadmi Party ਨੂੰ ਵੋਟਾਂ ਪਾ ਦਿਓ। ਤੁਹਾਨੂੰ ਸ਼ਰਮ ਆਉਂਦੀ ਹੈ ਮਾੜੀ ਮੋਟੀ ਕਿ ਨਹੀਂ ਆਉਂਦੀ? ਸੋ ਇਹਦੇ ਖਿਲਾਫ ਮੈਂ ਇਲੈਕਸ਼ਨ ਕਮਿਸ਼ਨ ਕੋਲੇ ਵੀ ਰਿਪੋਰਟ ਕੀਤੀ ਹੈ। ਸੋ ਇਸ ਤਰ੍ਹਾਂ ਦੀ ਬੁਖਲਾਹਟ ਜਿਹੜੀ ਤੁਹਾਡੇ ਮਨ 'ਚ ਡਰ ਹੈਗਾ ਕਿ ਕਿਵੇਂ ਨਾ ਕਿਵੇਂ ਅਸੀਂ ਚੁਣਾਵ ਹਾਰ ਗਏ ਹਾਂ ਤੇ ਇਹਦਾ ਕੋਈ ਨਾ ਕੋਈ ਬੰਦੋਬਸਤ ਕੀਤਾ ਜਾਵੇ। ਐਡੇ Punjab ਦੇ ਲੋਕ ਬੇਵਕੂਫ ਨਹੀਂ ਹੈ। ਜੇ ਐਡੇ ਬੇਵਕੂਫ ਹੋਣ ਤਾਂ ਤੁਹਾਡੇ ਲੋਕ ਤਾਂ ਇਸ ਤਰ੍ਹਾਂ ਦਾ ਸ਼ੜਯੰਤਰ ਬਹੁਤ ਰਚਦੇ ਹੈ। ਸੋ ਮੈਂ Punjab ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਕਾਲਸ Aam Aadmi Party ਨੇ ਪੂਰੇ Punjab 'ਚ ਕਰਾਈਆਂ ਕਿ ਕੈਂਡੀਡੇਟ ਤੋਂ ਹੀ ਇਹ ਕਹਵਾ ਦਿੱਤਾ ਗਿਆ ਕਿ ਆਪ ਕੈਂਡੀਡੇਟ ਕਹਿ ਰਿਹਾ ਕਿ ਮੈਨੂੰ ਵੋਟ ਨਾ ਪਾਓ। ਹੋ ਸਕਦਾ ਕਦੇ ਕਿ Raja Warring ਕਹੇ ਕਿ ਮੈਨੂੰ ਵੋਟ ਨਾ ਪਾਓ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਗੱਲ ਕਰਦਿਆਂ ਨੂੰ Aam Aadmi Party ਨੂੰ। ਸੋ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਹੱਕ ਦਾ ਇਸਤੇਮਾਲ ਕਰੋ। Raja Warring ਲੜ ਰਿਹਾ ਹੈ ਔਰ ਤੁਹਾਡੀ ਕਿਰਪਾ ਦੇ ਨਾਲ Raja Warring ਜਿੱਤ ਪ੍ਰਾਪਤ ਕਰੇਗਾ ਵੱਡੇ ਮਾਰਜਨ ਦੇ ਨਾਲ। ਔਰ ਇਹੋ ਜਿਹੀਆਂ ਜਿਹੜੀਆਂ ਟੈਲੀਫੋਨ ਕਾਲਸ ਆ ਰਹੀਆਂ, ਉਹਨਾਂ ਦੀ ਨਿਖੇਧੀ ਕਰਕੇ ਇਹਨਾਂ ਨੂੰ ਸਬਕ ਸਿਖਾਓ ਕਿ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੀਆਂ ਸਰਕਾਰਾਂ ਇਸ ਤਰ੍ਹਾਂ ਦਾ ਕੰਮ ਕਰਕੇ। ਸੋ ਉਮੀਦ ਕਰਦਾ ਕਿ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇੱਕ ਇੱਕ ਘਰੇ ਇਹ ਵੀਡੀਓ ਪਹੁੰਚ ਜਾਵੇ, ਤਾਂ ਜੋ ਇਹਨਾਂ ਦੀ ਅਸਲੀ ਜਿਹੜੀ ਅਸਲੀਅਤ ਹੈ ਉਹ ਪਤਾ ਲੱਗ ਸਕੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਬਹੁਤ ਪਿਆਰ ਤੇ ਸਤਿਕਾਰ ਤੁਸੀਂ ਲੋਕਾਂ ਨੇ ਮੈਨੂੰ ਦਿੱਤਾ, ਕਦੇ ਨਹੀਂ ਭੁੱਲ ਸਕਦਾ Raja Warring. ਸੱਤ ਪੀੜ੍ਹੀਆਂ ਵੀ ਲੱਗੀਆਂ ਰਹਿਣ ਤੁਹਾਡੀ ਸੇਵਾ 'ਚ, ਤਾਂ ਮੈਂ Punjab ਦੇ ਲੋਕਾਂ ਦਾ ਔਰ ਗਿੱਦੜਬਾਹੇ ਲੁਧਿਆਣੇ ਵਾਲਿਆਂ ਦਾ ਅਹਿਸਾਨ ਨਹੀਂ ਮੋੜ ਸਕਦਾ। ਮੇਰਾ ਸਿਰ ਝੁਕਦਾ ਹੈ ਤੁਹਾਡੇ ਪਿਆਰ ਦੇ ਅੱਗੇ ਔਰ ਆਸ ਕਰਦਾ ਹੈ ਕਿ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਣਾ ਆਸ਼ੀਰਵਾਦ ਤੁਸੀਂ ਬਣਾਈ ਰੱਖੋਗੇ ਔਰ ਨਾਲ ਹੀ ਨਾਲ ਆਪਣਾ ਵੋਟ ਸਾਰਿਆਂ ਨੇ ਪਾ ਕੇ ਆਉਣਾ ਹੈ। ਸਤਿ ਸ੍ਰੀ ਅਕਾਲ।